ਮਹਿਜ ਤਿੰਨ ਕਨਾਲਾਂ ਪਿੱਛੇ ਹੀ ਇੱਕ ਭਰਾ ਦੂਜੇ ਭਰਾ ਦਾ ਦੁਸ਼ਮਣ ਬਣਿਆ ਹੈ ਤੇ ਦੂਸਰੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ, ਜਿੱਥੇ ਕਿ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ ਭਰਾ ਹੀ ਭਰਾ ਦਾ ਕਾਤਲ ਬਣਿਆ ਹੈ। ਰਸਤੇ ਦੇ ਵਿੱਚ ਘੇਰ ਕੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਦੂਸਰੇ ਭਰਾ ਦਾ ਪਰਿਵਾਰ ਹੀ ਉੱਜੜ ਗਿਆ ਹੈ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਉਹਨਾਂ ਦੇ ਚਾਚੇ ਦੇ ਵੱਲੋਂ ਤਿੰਨ ਤਿੰਨ ਕਨਾਲਾਂ ਸਾਰੇ ਹੀ ਭਰਾਵਾਂ ਨੂੰ ਦਾਦੇ ਦੇ ਵੱਲੋਂ ਵੰਡੀਆਂ ਗਈਆਂ ਸੀ ਤੇ ਇੱਕ ਚਾਚੇ ਨੇ ਗੁੱਸੇ ਦੇ ਵਿੱਚ ਆ ਕੇ ਸਾਰੀ ਹੀ ਜ਼ਮੀਨ, ਯਾਨੀ ਕਿ ਤਿੰਨਾਂ ਭਰਾਵਾਂ ਦੇ ਹਿੱਸੇ ਦੀ ਜੋ ਨੌ ਕਨਾਲਾਂ ਜ਼ਮੀਨ ਸੀ, ਉਹ ਵਾਹ ਦਿੱਤੀ। ਜਦੋਂ ਭਰਾਵਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ, ਨੰਬਰਦਾਰ ਦੇ ਕੋਲ ਉਹ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਘੇਰ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਤੇ ਵਾਰ ਕੀਤੇ ਗਏ, ਜਿਸ ਦੇ ਵਿੱਚ ਇੱਕ ਭਰਾ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਭਰਾ ਹੀ ਭਰਾ ਦਾ ਜ਼ਮੀਨ ਦੇ ਟੁਕੜੇ ਪਿੱਛੇ ਦੁਸ਼ਮਣ ਬਣਿਆ ਹੈ। ਇੱਕ ਭਤੀਜੇ ਨੇ ਹੁਣ ਆਪਣੇ ਚਾਚੇ ਦੇ ਉੱਤੇ ਹੀ ਕਤਲ ਦੇ ਇਲਜ਼ਾਮ ਲਗਾਏ ਨੇ। ਉਸ ਭਤੀਜੇ ਦਾ ਕਹਿਣਾ ਹੈ ਕਿ ਉਸਦੇ ਪਿਤਾ ਤਿੰਨ ਕਨਾਲਾਂ ਜ਼ਮੀਨ ਦੇ ਵਿੱਚ ਖੇਤੀ ਕਰਦੇ ਸੀ। ਬੀਤੇ ਦਿਨਾਂ ਹੀ ਉਹਨਾਂ ਦੇ ਇੱਕ ਚਾਚੇ ਦੇ ਵੱਲੋਂ ਸਾਰੀ ਹੀ ਜ਼ਮੀਨ ਵਾਹ ਦਿੱਤੀ ਗਈ ਸੀ ਤੇ ਉਹ ਆਪਣਾ ਕਬਜ਼ਾ ਇਸ ਦੇ ਉੱਤੇ ਜਮਾ ਰਹੇ ਸੀ, ਪਰੰਤੂ ਇਸ ਗੱਲ ਦਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਗੱਲਬਾਤ ਦੇ ਲਈ ਜਦੋਂ ਸਾਰੇ ਹੀ ਨੰਬਰਦਾਰ ਦੇ ਕੋਲ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਹੀ ਉਹਨਾਂ ਦੇ ਉੱਤੇ ਘਾਤ ਲਗਾ ਕੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਹੁਣ ਉਸ ਦੇ ਪਿਤਾ ਦੀ ਮੌਤ ਹੋ ਗਈ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਸੀਗੇ ਕੀ ਕਾਰਨ ਕੀ ਬਣੇ?
ਚਿਮਨ ਸਿੰਘ ਮੇਰੇ ਡੈਡੀ ਸੀ ਅਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਅਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਅਤੇ ਸਾਡੇ 'ਤੇ ਉਹਨਾਂ ਨੇ ਹਮਲਾ ਕਰ
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ ਡੈਡੀ ਦੇ?
ਸੱਟਾਂ ਸਿਰ 'ਤੇ ਲੱਗੀ, ਸਿਰ 'ਤੇ ਮਾਰ ਸਿਰ 'ਤੇ ਕਾਪਾ ਮਾਰਿਆ।
ਸੀ ਤੇ ਕੀ ਕਾਰਨ ਬਣਿਆ?
ਸਾਡੀ ਲੜਾਈ ਨੌ ਕਨਾਲੀ ਦਾ ਚੱਲਦਾ ਸੀ। ਅਸੀਂ ਆਖਣ ਚੱਲੇ ਸਾਂ ਪੰਚਾਇਤ ਦੇ ਰਾਹੀਂ ਤੇ ਪੰਚਾਇਤ ਨੂੰ ਅਸੀਂ ਆਖਣ ਚੱਲੇ, ਸਾਡਾ ਫੈਸਲਾ। ਉਹਨਾਂ ਹਮਲਾ ਕਰ ਦਿੱਤਾ ਸਾਡੇ ਤੇ। ਮੱਖਣ ਸਿੰਘ, ਅਰਜਨ ਸਿੰਘ, ਸੰਦੀਪ ਸਿੰਘ ਤੇ ਆਪਣਾ ਦੂਜਾ ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ।
ਕਾਹਦੇ ਨਾਲ ਸੱਟਾਂ ਮਾਰੀਆਂ ਉਹਨਾਂ?
ਉਹਨਾਂ ਦੇ ਹੱਥ ਵਿੱਚ ਮੱਖਣ ਦੀ ਕਿਰਚ ਤੇ ਅਰਜਨ ਸਿੰਘ ਦੀ ਕਾਪਾ। ਮੇਰੇ ਘਰ ਦੇ ਨੂੰ ਸਿਰ ਦੇ ਵਿੱਚ ਵੱਢ ਦਿੱਤਾ।
ਤੇ ਉਸ ਤੋਂ ਬਾਅਦ ਇਲਾਜ ਤੋਂ ਬਾਅਦ ਕੀ ਕੀਤਾ?
ਇਲਾਜ ਤੋਂ ਬਾਅਦ ਵੀ ਡੈਥ ਹੋ ਗਈ।
ਕਿੰਨੇ ਦਿਨਾਂ ਬਾਅਦ?
ਬਾਈਆਂ ਦਿਨਾਂ।
ਇਹ ਮੇਰਾ ਜਿਹੜਾ ਮ੍ਰਿਤਕ ਚਿਮਨ ਸਿੰਘ ਹੈ, ਉਹ ਮੇਰਾ ਛੋਟਾ ਬ੍ਰਦਰ ਸੀਗਾ। ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ, ਤੇ ਤੀਜੀ ਜਗ੍ਹਾ ਛੋਟਾ ਜੋ ਮੱਖਣ ਸਿੰਘ, ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਅਮ, ਵੱਢ ਟੁੱਕ ਕਰਨ ਦੀ ਜਾਂ ਲੜਾਈ ਝਗੜਾ ਕਰਨ ਦੀ। ਘਟਨਾ ਇਹ ਸੀ ਕਿ ਸਾਡੀ ਨੌ ਕਨਾਲਾਂ ਜ਼ਮੀਨ, ਜੋ ਕਿ ਸਾਡੇ ਬਾਪੂ ਜੀ ਡੈਥ ਹੋ ਚੁੱਕੇ ਨੇ, ਉਹਨਾਂ ਦੀ ਸਾਨੂੰ ਜੋ ਹਿੱਸੇ ਵੰਡੀ ਜੋ ਜ਼ਮੀਨ ਆਉਂਦੀ ਸੀ, ਤਿੰਨ ਤਿੰਨ ਕਨਾਲ ਆਈ ਸੀ। ਪਿੱਛੇ ਸੀਜ਼ਨ ਦੇ ਵਿੱਚ ਅਹ, ਰਸਤਾ ਨਾ ਹੋਣ ਕਾਰਨ ਜੀ, ਜਿ- ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਨੇ ਵੰਡ ਕੀਤੀ ਸੀਗੀ, ਰਸਤਾ ਨਾ ਹੋਣ ਕਾਰਨ ਉਹ ਸਾਡੀ ਨੌ ਕਨਾਲ ਖਾਲੀ ਪਈ ਸੀਗੀ, ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ। ਇਸ ਅਮ, ਸ- ਮੱਖਣ ਸਿੰਘ ਨੇ ਅਹ, ਤੇ ਜਾ ਕੇ ਤੇ ਇਹਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚੱਲੇ ਸਾਂ ਮੋਹਤਬਰ ਬੰਦਿਆਂ ਨੂੰ, ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ, ਕਿ ਅੱਜ ਅਹ, ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ ਛੇ ਕਨਾਲਾਂ ਤੇ ਤਿੰਨ ਕਨਾਲਾਂ ਆਪਣੀ ਵੀ ਵਾਹ ਲਈ। ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰਾ ਤੇ ਅਹ, ਸਾਨੂੰ ਉੱਥੇ ਹੀ ਅਮ, ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮ- ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ, ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸੱਟਾਂ ਜਿਹੜਾ ਸਿਰ ਦੇ ਵਿੱਚ ਕਾਪਾ ਮਾਰਿਆ ਸੀਗਾ, ਤੇ ਜੋ ਇਹ ਮੇਰਾ ਇਹ ਲੜਕਾ ਹਰਮੇਸ਼ ਸਿੰਘ ਸੀ, ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ। ਮੇਰੇ ਆ ਅਜੇ ਤੱਕ ਫ੍ਰੈਕਚਰ ਨੇ, ਇਹ ਪੂਰੀ ਬਾਹਾਂ ਫ੍ਰੈਕਚਰ ਨੇ, ਜਿਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਦਿਨਾਂ ਬਾਅਦ ਜਿਹੜੀ ਹੈ ਤੁਹਾਡੇ ਛੋਟੇ ਭਰਾ ਦੀ ਮੌਤ ਹੋਈ ਹੈ?
ਮੇਰੇ ਛੋਟੇ ਭਰਾ ਦੀ ਮੌਤ ਬਾਈ ਦਿਨ ਦੇ ਬਾਅਦ ਹੋਈ, ਮਤਲਬ ਬਾਈ ਤਰੀਕ ਨੂੰ ਅਸੀਂ ਇਹ ਕੀਤਾ ਸੀਗਾ, ਐਡਮਿਟ ਕੀਤਾ ਸੀ ਤਕਰੀਬਨ ਇੱਕ ਦੋ ਹਾਂ ਕਿੰਨੇ-
ਤੁਹਾਡੇ ਬੇਟੇ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ ਔਰ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ?
ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਮਮਦੋਟ ਤੋਂ ਰੈਫਰ ਕਰਕੇ ਫਿਰੋਜ਼ਪੁਰ ਦਿੱਤਾ ਸੀਗਾ। ਫਿਰੋਜ਼ਪੁਰ ਤੋਂ ਰੈਫਰ ਕਰਕੇ ਇਹਨਾਂ ਨੇ ਗੁਰੂ ਗੋਬਿੰਦ ਕਾਲਜ 'ਚ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਭੇਜਿਆ ਸੀਗਾ ਰੈਫਰ।
ਤੇ ਤੁਹਾਡੇ ਛੋਟੇ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ?
ਮੇਰੇ ਛੋਟੇ ਭਰਾ ਨੂੰ, ਜੋ ਮ੍ਰਿਤਕ ਚਿਮਨ ਸਿੰਘ ਹੈ, ਉਹਨੂੰ ਬਾਗੀ ਹਸਪਤਾਲ ਵਿੱਚ ਜਾ ਦਾਖਲ ਕਰਵਾਇਆ ਸੀ, ਜਿਹਦੀ ਕਿ ਹਾਲਤ ਬਹੁਤ ਗੰਭੀਰ ਸੀਗੀ।
ਕੱਲ ਮੌਤ ਹੋ ਗਈ ਜੀ?
ਹਾਂਜੀ, ਕੱਲ ਮੌਤ ਹੋ ਗਈ ਜੀ।
ਤੇ ਤੁਹਾਡਾ ਕੀ ਰੋਲ ਸੀ?
ਇਹ ਘਟਨਾ ਪਿੰਡ ਸੇਠਾਂ ਵਾਲੇ ਮਮਦੋਟ ਠਾੜ ਦੀ ਏ, ਜੋ ਕਿ ਤਿੰਨ ਪਰਿਵਾਰਾਂ ਦਾ ਆਪਸੀ ਪੈਲੀ ਦਾ ਕੁਝ ਦੇਰ ਪਹਿਲਾਂ ਰੌਲਾ ਚੱਲ ਰਿਹਾ ਸੀ ਤੇ ਜੋ ਜ਼ਮੀਨ ਸਭ ਤੋਂ ਪਹਿਲਾਂ ਮੱਖਣ ਸਿੰਘ ਕਾਸ਼ਤ ਕਰਦੇ ਸੀ ਸਾਰੀ, ਜਿਹੜਾ ਫੈਸਲਾ ਸਾਰੇ ਬੰਦਿਆਂ ਨੇ ਮੋਹਤਵਰ ਪੰਚਾਇਤ ਨੇ ਪੈ ਕੇ ਤੇ ਇਹਨਾਂ ਸਾਰੇ ਤਿੰਨਾਂ ਭਰਾਵਾਂ ਨੂੰ ਢਾਈ ਢਾਈ ਕਿੱਲੇ ਜ਼ਮੀਨ ਕਰ ਕਾਸ਼ਤ ਕਰਕੇ ਦਿੱਤੀ ਸੀ, ਸਾਰੀ ਵੰਡ ਕੀਤੀ ਸੀ। ਜਿਹੜਾ ਨੌ ਕਨਾਲਾਂ ਦਾ ਫੈਸਲਾ ਸੀ ਉਹ ਖਾਲੀ ਰਹਿ ਗਿਆ ਸੀ, ਰਸਤਾ ਨਹੀਂ ਹੈਗਾ ਸੀ ਤੇ ਉਹਦਾ ਝੋਨਾ ਨਹੀਂ ਲੱਗਿਆ। ਹੁਣ ਉਹ ਜਿਹੜੀਆਂ ਨੌ ਕਨਾਲਾਂ ਤੇ ਮੱਖਣ ਸਿੰਘ ਨੇ ਉਹ ਸਾਰਾ ਕਾਸ਼ਤ ਕਰ ਲਿਆ ਤੇ ਇਹਨਾਂ ਨੂੰ ਵੰਡ ਦੀ ਆਈ ਸੀ ਤਿੰਨ ਤਿੰਨ ਕਨਾਲਾਂ ਤਿੰਨਾਂ ਭਰਾਵਾਂ ਨੂੰ, ਤਿੰਨ ਕਨਾਲਾਂ ਮੱਖਣ ਸਿੰਘ ਨੂੰ, ਤਿੰਨ ਕਨਾਲਾਂ ਹਰਨਾਮ ਸਿੰਘ ਨੂੰ, ਤਿੰਨ ਕਨਾਲਾਂ ਚਿਮਨ ਸਿੰਘ ਨੂੰ। ਤੇ ਉਹ ਉਸ ਦਿਨ ਜਿਸ ਦਿਨ ਬਾਈ ਤਰੀਕ ਨੂੰ ਲੜਾਈ ਹੋਈ ਸੀ, ਉਸ ਦਿਨ ਉਹਨੇ ਪਾਣੀ ਪਹਿਲਾਂ ਵਾਹ ਲਿਆ, ਫਿਰ ਉਹਨੂੰ ਪਾਣੀ ਛੱਡਤਾ ਤੇ ਉਹਦੇ ਕਾਰਨ ਇਹ ਰੋ ਗਏ ਸੀ ਅੱਗ- ਬੰਦਿਆਂ ਨੂੰ ਕਹਿਣ ਤੇ ਰਸਤੇ ਦੇ ਵਿੱਚ ਲੜਾਈ ਹੋ ਗਈ ਸੀ।
ਕਿੰਨੇ ਸੱਟਾਂ ਮਾਰੀਆਂ, ਕਿਹਦੇ ਕਿਹਦੇ ਲੱਗੀਆਂ ਸੀ, ਕਿੰਨੇ ਜਣੇ ਜ਼ਖਮੀ ਹੋਏ ਸੀ?
ਜ਼ਖਮੀ ਤਿੰਨ ਜਣੇ ਹੋਏ ਸੀ, ਅਹ ਰਮੇਸ਼ ਸਿੰਘ ਤੇ ਚ- ਜੋ ਮ੍ਰਿਤਕ ਚ- ਚਾਚਾ ਚਿਮਨ ਸਿੰਘ ਤੇ ਹਰਨਾਮ ਸਿੰਘ।
ਤੁਸੀਂ ਫੈਸਲਾ ਕਰਾਉਣ ਵਾਲੇ ਸੀ?
ਅਸੀਂ ਅੱਜ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਫੈਸਲਾ ਕਰਾਇਆ ਸੀ, ਬੰਦੇ ਮੋਹਤਵਰ ਪੈ ਗਏ ਸਾਰਿਆਂ ਨੇ ਤੇ ਇਹਨਾਂ ਨੂੰ ਜਿਹੜਾ ਸਾਰਿਆਂ ਨੂੰ ਢਾਈ ਢਾਈ ਕਿੱਲੇ ਆਈ ਸੀ, ਤੇ ਜਿਹਦੇ ਵਿੱਚੋਂ ਤਿੰਨ ਤਿੰਨ ਕਨਾਲਾਂ ਜਿਹੜੀ ਨਹਿਰ ਦੇ ਨਾਲ ਸੀ, ਉੱਥੇ ਇਹਨਾਂ ਨੂੰ ਤਿੰਨ ਤਿੰਨ ਕਨਾਲਾਂ ਆਈ ਸੀ।
ਕਿੰਨੇ ਦਿਨਾਂ ਬਾਅਦ ਕਿਸ ਦੀ ਮੌਤ ਹੋ ਗਈ, ਕਦੋਂ ਹੋਈ?
ਤੇ ਇਹ ਸਰ ਪਿਛਲੇ ਮਹੀਨੇ ਦੀ ਬਾਈ ਨੂੰ ਲੜਾਈ ਹੋਈ ਸੀ ਤੇ ਕੱਲ ਤੇਰਾਂ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਸੀ।
ਨਾਮ?
ਨਾਮ ਚਿਮਨ ਸਿੰਘ ਜੀ, ਚਾਚਾ ਚਿਮਨ ਸਿੰਘ ਜੀ।
ਇਤਨੇ ਆਪਸ ਸਕੇ ਭਰਾ ਸੀ?
ਹਾਂਜੀ, ਸੱਕੇ ਭਰਾ ਨੇ ਤਿੰਨੋਂ ਜੀ।
ਵੱਡੇ ਭਰਾ ਨੇ ਛੋਟੇ ਭਰਾ ਦੀ ਜਾਨ ਲਈ?
ਹਾਂਜੀ ਹਾਂਜੀ ਬਿਲਕੁਲ ਜੀ।
ਛੋਟੇ?
ਇਹ- ਇਹ ਛੋਟੇ ਭਰਾ ਨੇ ਆਪਦੇ ਤੋਂ ਵੱਡੇ ਭਰਾ ਦੀ ਜੀ।
ਠੀਕ ਬਾਤ ਹੈ।
ਇਹ ਸਰ ਬਾਈ ਤਰੀਕ ਦੀ ਗੱਲ ਹੈ ਪਿਛਲੇ, ਤੇ ਸਾਡਾ ਨਾ ਜ਼ਮੀਨ ਦਾ ਹੀ ਵਿਵਾਦ ਸੀ, ਮੰਨ ਕੇ ਚੱਲੋ ਸਾਡਾ ਵੰਡ ਸੀ ਦਾਦਾ ਜੀ ਦੀ। ਸਹੀ ਤਰੀਕੇ ਨਾਲ ਪੰਚਾਇਤ ਨੇ ਸਾਡੀ ਵੰਡ ਕਰਾਤੀ ਸੀ ਤੇ ਕੁਛ ਅਹ, ਕਹਿ ਲਓ ਤੁਸੀਂ ਵੀ ਕਣਕ ਦੇ ਸੀਜ਼ਨ ਦੇ ਵਿੱਚ ਮੁੜ ਕੇ ਨਾ ਸਾਡੇ ਪਾਰ ਜ਼ਮੀਨ ਗਈ ਹੈ, ਸਾਨੂੰ ਤਿੰਨ ਤਿੰਨ ਕਨਾਲਾਂ ਹਿੱਸੇ ਦੀ ਆਈ ਸੀ, ਠੀਕ ਹੈ। ਤਿੰਨ ਕਨਾਲਾਂ ਚਿਮਨ ਸਿੰਘ ਦੇ ਨਾਂ, ਤਿੰਨ ਕਨਾਲਾਂ ਮੇਰੇ ਡੈਡੀ ਹਰਨਾਮ ਸਿੰਘ ਤੇ ਤਿੰਨ ਕਨਾਲਾਂ ਮੇਰੇ ਚਾਚੇ ਮੱਖਣ ਸਿੰਘ ਦੇ ਨਾਮ ਤੇ, ਠੀਕ ਹੈ ਜੀ। ਉਹ ਰਸਤਾ ਨਾ ਹੋਣ ਕਰਕੇ ਉਦੋਂ ਨਹੀਂ ਵਾਹੀ ਗਈ ਕਿਸੇ ਤੋਂ ਵੀ। ਹੁਣ ਕੀ ਕੀਤਾ ਚੋਰੀ ਨਾਲ ਮੇਰੇ ਚਾਚੇ ਨੇ, ਮੱਖਣ ਸਿੰਘ ਨੇ ਜਿਹੜਾ ਸੀ, ਉਹਨੇ ਜ਼ਮੀਨ ਵਾਹ ਲਈ ਸੀ ਸਾਰੀ, ਨੌ ਕਨਾਲਾਂ ਦੀ ਨੌ ਕਨਾਲਾਂ, ਸਾਡੇ ਤਿੰਨ ਕਨਾਲਾਂ ਸਾਡੇ ਹਿੱਸੇ ਦੀ ਵੀ ਤੇ ਤਿੰਨ ਕਨਾਲਾਂ ਅਹ, ਚਾਚੇ ਚਿਮਨ ਦੇ ਹਿੱਸੇ ਦੀ ਵੀ।
ਜਿਹਦੇ ਸਬੰਧ ਵਿੱਚ ਅਸੀਂ ਜਿਹੜੇ ਮੋਹਤਵਾਰ ਸਾਡੇ ਬੰਦੇ ਸੀ, ਸੁੱਖਾ ਨੰਬਰਦਾਰ, ਬਲਵਿੰਦਰ ਐਮਸੀ, ਅਸੀਂ ਸਾਰਿਆਂ ਨੇ ਮੰਨ ਅਹ ਇਹਨਾਂ ਨੂੰ ਅਸੀਂ ਕਹਿਣ ਆ ਰਹੇ ਸੀ ਵੀ ਅਹ ਵੀ ਜ਼ਮੀਨ ਦੀ ਜਿਹੜੀ ਤੁਸੀਂ ਵੰਡ ਕਰਵਾਈ ਏ, ਉਹ ਇਹਨਾਂ ਨੇ ਵਾਹ ਲਈ ਏ। ਤੇ ਰਸਤੇ ਦੇ ਵਿੱਚ ਇਹਨਾਂ ਨੇ ਸਾਡੇ ਤੇ ਮਤਲਬ ਕਿ ਪਹਿਲਾ ਹੀ ਸ਼ਹਿ ਇਹਨਾਂ ਨੂੰ ਅਸੀਂ ਅਹ ਮੱਖਣ ਸਿੰਘ, ਅਜੇ ਸਿੰਘ, ਸੰਦੀਪ ਸਿੰਘ ਤੇ ਉਹਨਾਂ ਦੀ ਪਤਨੀ ਅਹ ਮਾਇਆ ਬੀਬੀ, ਮੇਰੀ ਦੋ ਭੂਆ ਦੇ ਮੁੰਡੇ ਹੈਗੇ ਨੇ, ਬਲਵਿੰਦਰ ਸਿੰਘ, ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ, ਬਲਕਾਰ ਸਿੰਘ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਸਾਨੂੰ ਨੰਬਰਦਾਰ ਘਰੇ ਪਹੁੰਚਣ ਦਾ ਮੌਕਾ ਹੀ ਨਹੀਂ ਦਿੱਤਾ, ਜਿਹਦੇ ਵਿੱਚ ਮੇਰੇ ਤੇ ਇਹਨਾਂ ਨੇ ਸੱਟਾਂ ਮਾਰੀਆਂ ਨੇ। ਇੱਕ ਮੇਰਾ ਦੰਦ ਚਬਾੜਾ ਤੋੜਤਾ ਇਹਨਾਂ ਨੇ, ਇੱਕ ਇੱਥੇ ਮੇਰੇ ਨੱਕ ਦੀ ਹੱਡੀ ਤੋੜੀ ਇਹਨਾਂ ਨੇ। ਮੇਰੇ ਚਾਚਾ ਚਿਮਨ ਸਿੰਘ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਕਰੀਬ ਬਾਈ ਤੇਈ ਦਿਨ ਬਾਗੀ ਹਸਪੀਟਲ ਐਡਮਿਟ ਸੀ, ਉਸ ਤੋਂ ਬਾਅਦ ਉਹਨਾਂ ਦੀ ਪਰਸੋਂ ਡੈਥ ਹੋ ਗਈ ਹੈ ਤੇ ਕੱਲ ਸੰਸਕਾਰ ਸੀ ਉਹਨਾਂ ਦਾ ਤੇ ਅੱਜ ਉਹਨਾਂ ਦੇ ਅ, ਅਸਥੀਆਂ ਫੁੱਲ। ਤੇ ਜਿਹਦੇ ਅਸੀਂ ਇਹੀ ਅ, ਚਾਹੁੰਦੇ ਹਾਂ ਕਿ ਸ-
ਇਹ ਤਿੰਨੇ ਪਰਿਵਾਰ ਜਿਹੜੇ ਇੱਕੋ ਹੀ ਸੀਗਾ?
ਹਾਂਜੀ, ਤਿੰਨ ਇੱਕ ਪਰਿਵਾਰ ਸੀ ਸੇਮ।
ਕਾਰਨ ਕਿੰਨੀ ਜ਼ਮੀਨ ਦਾ ਸੀ, ਰੌਲਾ ਕਿੰਨੀ ਜ਼ਮੀਨ ਦਾ ਸੀ?
ਨੌ ਕਨਾਲਾਂ ਦਾ ਬਿਲਕੁਲ ਹੀ, ਬਾਕੀ ਸਾਰੀ ਵੰਡ ਸਹੀ ਤਰੀਕੇ ਨਾਲ ਹੋ ਵੀ ਗਈ ਸੀ।